ਅਦਾਰਾ ਸੂਲ ਸੁਰਾਹੀ ਸਾਹਿਤ ਕੇਂਦਰ Kharar ਵੱਲੋਂ ਪੁਆਧ ਇਲਾਕੇ ਦੀਆਂ ਸਾਹਿਤਕ ਮਹਿਫਲਾਂ ਵਿੱਚ ਜਾਣੇ ਪਛਾਣੇ ਲੇਖਕ ਬਾਪੂ ਸੁੱਚਾ ਸਿੰਘ ਅਧਰੇੜਾ ਦਾ ਕਾਵਿ ਸੰਗ੍ਰਹਿ ਕੰਮੀ ਦੀ ਕੁੱਲੀ ਦਾ ਲੋਕ ਅਰਪਣ ਸਮਾਰੋਹ kurali ਦੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਕਰਵਾਇਆ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਪੰਜਾਬੀ ਗਜ਼ਲਗੋ ਸ਼੍ਰੀ ਐਸ ਨਸੀਮ ਨੇ ਕੀਤੀ। ਇਸ ਸਮੇਂ ਮੰਚ ਉੱਤੇ ਸਾਹਿਤ ਸਭਾ ਸ਼੍ਰੀ ਭੈਣੀ ਸਾਹਿਬ ਦੇ ਪ੍ਰਧਾਨ ਗੁਰਸੇਵਕ ਸਿੰਘ ਢਿੱਲੋਂ, ਕਹਾਣੀਕਾਰ ਸਰੂਪ ਸਿਆਲਵੀ, ਰਾਜਕੁਮਾਰ ਸਾਹੋਵਾਲੀਆ ਅਤੇ ਬਾਪੂ ਸੁੱਚਾ ਸਿੰਘ ਅਧਰੇੜਾ ਵੀ ਸੁਸ਼ੋਭਿਤ ਸਨ। ਇਸ ਸਮਾਗਮ ਦੌਰਾਨ ਸਭ ਤੋਂ ਪਹਿਲਾਂ ਕਾਵਿ ਸੰਗ੍ਰਹਿ ਕੰਮੀ ਦੀ ਕੁੱਲੀ ਦਾ ਲੋਕ ਅਰਪਣ ਕੀਤਾ ਗਿਆ। ਉਪਰੰਤ ਡਾਕਟਰ ਰਾਜਿੰਦਰ ਸਿੰਘ kurali ਨੇ ਪੁਸਤਕ ਦੀ ਜਾਣ ਪਛਾਣ ਕਰਾਉਂਦਿਆਂ ਲੇਖਕ ਬਾਰੇ ਕਿਹਾ ਕਿ ਬਾਪੂ ਸੁੱਚਾ ਸਿੰਘ ਅਧਰੇੜਾ ਨੇ ਇਸ ਕਾਵਿ ਸੰਗ੍ਰਹਿ ਰਾਹੀਂ ਮੌਜੂਦਾ ਸਮਾਜਿਕ ਸਮੱਸਿਆਵਾਂ ਨੂੰ ਬਾਖੂਬੀ ਛੋਹਿਆ ਹੈ। ਭਾਵੇਂ ਪੁਸਤਕ ਦਾ ਸਿਰਲੇਖ ਕੰਮੀ ਦੀ ਕੁੱਲੀ ਤੋਂ ਲੱਗਦਾ ਹੈ ਕਿ ਇਸ ਪੁਸਤਕ ਵਿੱਚ ਕੰਮੀਆਂ ਦੇ ਵਿਹੜਿਆਂ ਦੀ ਬਾਤ ਪਾਈ ਗਈ ਹੋਵੇਗੀ, ਪਰ ਉਸਨੇ ਦੇਸ਼ ਵਿੱਚ ਵਾਪਰੀਆਂ ਘਟਨਾਵਾਂ ਨੂੰ ਵੀ ਕਲਮ ਛੋਹ ਦਿੱਤੀ ਹੈ। ਇਸ ਸਮੇਂ ਲੇਖਕ ਗੁਰਦੀਪ ਸਿੰਘ ਵੜੈਚ ਅਤੇ ਨਾਵਲਕਾਰ ਸੰਤਵੀਰ ਨੇ ਵੀ ਲੇਖਕ ਦੀ ਸਾਹਿਤਕ ਘਾਲਣਾ ਬਾਰੇ ਰੋਸ਼ਨੀ ਪਾਈ। ਇਸ ਸਮੇਂ ਸੂਬੇਦਾਰ ਅਜਾਇਬ ਸਿੰਘ, ਮਨਜੀਤ ਕੌਰ, ਹਰਸਰਨ ਸਿੰਘ, ਮਹਿੰਦਰ ਕੌਰ, ਸਰਬਜੀਤ ਕੌਰ, ਹਰਦੀਪ ਸਿੰਘ ਲੈਕਚਰਾਰ, ਸਿਕੰਦਰ ਸਿੰਘ ਅਧਰੇੜਾ, ਸੋਹਣ ਸਿੰਘ, ਹਰਿੰਦਰਜੀਤ ਸਿੰਘ ਸਾਕੀ, ਸੁਰਿੰਦਰ ਸਿੰਘ ਬਡਾਲਾ, ਕਿਰਪਾਲ ਸਿੰਘ ਅਰਨੀਵਾਲਾ, ਕਾਮਰੇਡ ਯੋਗਰਾਜ, ਬਲਵਿੰਦਰ ਸਿੰਘ ਰਡਿਆਲਾ, ਅਮਰਜੀਤ ਕੌਰ kurali, ਗੁਰਦੀਪ ਸਿੰਘ, ਮਾਸਟਰ ਗੁਰਨਾਮ ਸਿੰਘ, ਤਰਲੋਚਨ ਸਿੰਘ ਮਾਣਕ, ਸ਼ਮਸ਼ੇਰ ਸਿੰਘ kurali, ਬਲਜੀਤ ਸਿੰਘ, ਜਸਵੰਤ ਸਿੰਘ ਖੰਨਾ ਅਤੇ ਵੱਡੀ ਗਿਣਤੀ ਵਿੱਚ ਸਰੋਤੇ ਹਾਜ਼ਰ ਸਨ। ਉਪਰੰਤ ਕਵੀ ਦਰਬਾਰ ਵਿੱਚ ਮਲਕੀਤ ਸਿੰਘ ਨਾਗਰਾ, ਛਿੱਬਰ ਸੇਹੜੀ ਅਤੇ ਗੁਰਸੇਵਕ ਸਿੰਘ ਢਿੱਲੋਂ ਨੇ ਗੀਤ, ਨਿਰਵੈਰ ਕੌਰ, ਸੰਤਵੀਰ, ਨੇਤਰ ਸਿੰਘ ਮੁੱਤੋਂ, ਸੂਰਜ ਕੁਮਾਰ, ਮਹਾਂਵੀਰ ਮਾਜਰੀ ਅਤੇ ਹਰਬੰਸ ਸਿੰਘ ਰਾਏ ਨੇ ਕਵਿਤਾਵਾਂ ਅਤੇ ਹਿੱਤ ਅਭਿਲਾਸ਼ੀ ਹਿੱਤ ਡਾਕਟਰ ਸੌਦਾਗਰ ਸਿੰਘ ਪਾਲ, ਨਿਰੰਜਣ ਸੂਖਮ, ਅਮਰਿੰਦਰ ਸੋਹਲ, harnam singh Dalla ਅਤੇ ਐਸ ਨਸੀਮ ਨੇ ਆਪੋ ਆਪਣੀਆਂ ਗਜ਼ਲਾਂ ਦੀ ਪੇਸ਼ਕਾਰੀ ਕੀਤੀ। ਮੰਚ ਸੰਚਾਲਨ harnam singh Dalla ਵੱਲੋਂ ਬਾਖੂਬੀ ਨਿਭਾਇਆ ਗਿਆ।